ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਚ ਹੋਣਗੇ। ਰਿਕੁਐਸਟ ਬੇਨਤੀ ਕਰਦੇ ਹਾਂ ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰਿਓ, ਕਿਉਂਕਿ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਿਹੜਾ ਜਲਦੀ ਮਿਲ ਸਕੇ। ਤੇ ਪਹੁੰਚ ਚੁੱਕੇ ਹਾਂ ਅੱਜ ਆਪਾਂ ਬਾਈ ਗੁਰਪ੍ਰੀਤ ਸਿੰਘ, ਪਿੰਡ ਮਹਿਮੂਦਪੁਰਾ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਸੱਜਣੋਂ ਪੱਟੀ। ਤੇ ਦੋ ਵਹਿੜਾਂ ਵਿਖਾਉਣ ਲੱਗੇ ਆ, ਇੱਕ ਦੇ ਮਗਰ ਮਿਲਕਾ ਵੱਛਾ ਤੇ ਜਰਸੀ ਜੀ ਸਾਹੀਵਾਲ ਚ ਆਉਂਦੀ ਤੇ ਇੱਕ ਐਚ ਐਫ ਦੇ ਮਗਰ ਵੱਛੀ। ਰੇਟ ਬੜੇ ਜਾਇਜ਼ ਇਸ ਵੀਰ ਦੇ ਘਰੋਂ ਵੇਖਣ ਨੂੰ ਮਿਲਦੇ ਆ। ਠੀਕ ਹੈ ਜੀ, ਸਾਰੀ ਡਿਟੇਲ ਲੈ ਕੇ ਸਾਂਝੀ ਕਰਦੇ ਆ। ਵੀਡੀਓ ਨੂੰ ਐਂਡ ਤੱਕ ਵੇਖਿਓ, ਵੇਖ ਕੇ ਨਰਕ ਪਰ ਕਰਕੇ ਲੈ ਕੇ ਜਾਇਆ ਕਰੋ। ਫਰਜ਼ ਬਣਦਾ ਹੈ ਪੈਸੇ ਲਾਉਣੇ, ਸਾਡਾ ਕੰਮ ਵੀਡੀਓ ਬਣਾਉਣਾ। ਤੇ ਆਓ ਕਰਦੇ ਹਾਂ ਤੁਹਾਡੇ ਨਾਲ ਡਿਟੇਲ ਸਾਂਝੀ ਆਪਣੇ ਵੀਰ ਤੋਂ ਲੈ ਕੇ। ਵੀਰ ਗੁਰਪ੍ਰੀਤ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਹੋਰ ਠੀਕ ਠਾਕ ਭਰਾ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਸੰਧੂ ਸਾਹਿਬ।
ਵੇਖ ਗਿਆ ਮਾਲ?
ਹਾਂਜੀ ਹਾਂਜੀ, ਵੇਖ ਗਿਆ ਜੀ, ਕਿਰਪਾ ਜੀ ਬਾਬਾ ਦੀਪ ਸਿੰਘ ਦੀ।
ਚਲੋ ਸ਼ੁਕਰ ਹੈ।
ਹਾਂਜੀ।
ਤੇ ਐਡਰੈਸ ਦੱਸ ਗਏ ਜੀ।
ਇਹ ਪਿੰਡ ਜੀ ਮਮੂਨਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ ਜੀ।
ਹਾਂਜੀ, ਠੀਕ ਹੈ, ਤਰਨਤਾਰਨ ਸਾਹਿਬ।
ਹਾਂਜੀ।
ਤੇ ਮੋਬਾਈਲ ਨੰਬਰ?
ਛਿਆਨਵੇਂ ਚਾਰ ਇਕਾਹਠ ਜ਼ੀਰੋ ਅਠੱਤੀ ਚੌਂਤੀ ਜੀ।
ਠੀਕ ਹੈ ਬਾਈ। ਇਹ ਕਿੰਨਵਾਂ ਸੂਆ ਗੁਰਪ੍ਰੀਤ ਸਿੰਘ ਆ ਵੈੜ ਆ ਗਈ?
ਇਹ ਜੀ ਪਹਿਲੇ ਸੂਏ ਆਂਦੇ ਸੂਈ ਆ।
ਅੱਛਾ, ਕੋਈ ਦੂਜੇ ਮੰਨ ਸਕਦਾ?
ਹਾਂਜੀ, ਮਗਰ ਵੱਛੀ ਆ ਜੀ। ਹਾਂਜੀ, ਦੂਜੇ ਮੰਨ ਲਿਆ ਜੀ।
ਆਹੋ, ਮਗਰ ਵੱਛੀ ਆ ਗਈ ਹਨਾ, ਫੀਮੇਲ ਵੱਛੀ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਹੋਊਗਾ ਮੌਕੇ ਦਾ ਵੀਰ?
ਦੁੱਧ ਜੀ ਗਿਆਰਾਂ ਕਿਲੋ, ਦਸ ਕਿਲੋ ਦੀ ਆਪਾਂ ਗਰੰਟੀ ਦੇਵਾਂਗੇ।
ਲਓ ਜੀ, ਦਸ ਕਿਲੋ ਜਿਹੜਾ ਦੀ ਗਰੰਟੀ ਤੇ ਦੁੱਧ ਗਿਆਰਾਂ ਕਿਲੋ।
ਹਾਂਜੀ ਹਾਂਜੀ ਹਾਂਜੀ।
ਤੇ ਸਮਾਂ ਕਿੰਨਾ ਹੋ ਗਿਆ ਇਹ ਵੇਖੋ?
ਸਮਾਂ ਜੀ ਪੰਦਰਾਂ ਵੀਹ ਦਿਨ ਹੋ ਹੀ ਚੱਲੇ ਸੂਈ ਨੂੰ।
ਨਹੀਂ, ਟਾਈਮ ਨੋਟ ਕਰਾਈਏ, ਫਿਰ ਅਡਰ ਕੁਆਲਿਟੀ ਦਾ ਮਗਰੋਂ ਪਤਾ ਲੱਗ ਜੂ ਕਿੰਨਾ ਆ ਗਿਆ ਟਾਈਮ।
ਹਾਂਜੀ। ਟਾਈਮ ਜੀ ਬਾਰਾਂ ਵੱਜ ਕੇ ਉਣੰਜਾ ਮਿੰਟ ਹੋਏ ਜੀ।
ਬਾਰਾਂ ਵੱਜ ਗਏ, ਇੱਕ ਹੀ ਵੱਜ ਚੱਲਿਆ ਤੇ ਅਜੇ ਟਾਈਮ ਦੇ ਹਿਸਾਬ ਨਾਲ ਅਡਰ ਕੁਆਲਿਟੀ ਬਣਨੀ ਆ।
ਉਣੰਜਾ ਮਿੰਟ ਹੋਏ ਜੀ, ਇੱਕ ਹੀ ਵਾਰ ਚੱਲਿਆ ਜੀ ਸੰਧੂ ਸਾਹਿਬ।
ਲਓ ਭਾਈ ਸੱਜਣੋ, ਪਰਛਾਵੇਂ, ਸੂਰਜ ਦੇ ਪਰਛਾਵੇਂ ਤੋਂ ਵੀ ਹਿਸਾਬ ਕਿਤਾਬ ਲਾ ਲਿਓ।
ਹਾਂਜੀ ਹਾਂਜੀ
ਇੱਕ ਵੱਜਣ ਚ ਅਜੇ ਦਸ ਪੰਦਰਾਂ ਮਿੰਟ ਰਹਿੰਦੇ ਖੁੱਲ ਗਏ, ਉਹ ਹਿਸਾਬ ਨਾਲ ਅਡਰ ਕੁਆਲਿਟੀ ਦਾ ਹਿਸਾਬ ਲਾ ਲਿਓ ਕਿ ਕਿੰਨੀ ਕੁ ਹੋਰ ਬਣਨੀ ਆ, ਕਿਉਂਕਿ ਸਮਾਂ ਤੇ ਉਸ ਹਿਸਾਬ ਨਾਲ ਅੱਧਾ ਆ।
ਹਾਂਜੀ ਹਾਂਜੀ।
ਕੋਈ ਮੇਰਾ ਵੀਰ ਇਹ ਨਾ ਆਖੇ ਕਿ ਥੱਲਿਓਂ ਨਹੀਂ ਬਣੀਆਂ ਜਾਂ ਕਿਸ ਤਰ੍ਹਾਂ, ਕਿਉਂਕਿ ਟਾਈਮ ਦੇ ਹਿਸਾਬ ਨਾਲ ਹੀ ਚੱਲਦਾ ਇਹ, ਟਾਈਮ ਦੇ ਨਾਲ ਹੀ ਡੰਗਰ ਬਣਦਾ ਆਪਦੇ ਨਾਲ। ਤੇ ਸਮਾਂ ਜਿਹੜਾ ਇੱਕ ਦੇ ਦਸ ਪੰਦਰਾਂ ਮਿੰਟ ਸਗੋਂ ਰਹਿੰਦੇ ਆ। ਪਰਛਾਵਿਆਂ ਤੋਂ ਵੀ ਪਤਾ ਲੱਗਦਾ ਹੈ ਕਿ ਸੂਰਜ ਤੋਂ ਵੀ ਕਿ ਸੂਰਜ ਅਜੇ ਅੱਧ ਚ ਆਇਆ, ਹਿਸਾਬ ਲਾ ਲਓ ਅਜੇ ਇੱਥੇ ਜਾਣਾ ਜਿੱਥੇ ਟਾਵਰ ਆਉਂਦਾ। ਖੋਲ ਕੇ ਵੀਰ ਜੀ, ਐਨੂੰ ਲੰਮੀ ਤੋਰ ਦਿਓ। ਲਓ ਜੀ, ਲਓ ਜੀ, ਐਚ ਐਫ ਨਸਲ ਚ ਤੇ ਹੈਗੀ ਵੀ ਝੁੰਗੀ ਜੀ। ਲਾਇਓ ਵੀਰ ਜੀ, ਲਾਇਓ ਲਾਇਓ। ਬਾਕੀ ਤੋਰਾ ਤਾਰਾ ਚੰਗਾ ਹੈ, ਪ੍ਰਿੰਟ ਵੀ ਬੜਾ ਸੋਹਣਾ ਹੈ ਐਚ ਐਫ ਨਸਲ ਦੇ ਵਿੱਚ, ਤੇ ਵੱਛੀ ਬੜੀ ਪਿਆਰੀ ਆ। ਕਿਸੇ ਨੇ ਸਿੰਗ ਨਹੀਂ ਦਿਖਾਏ, ਹੈਗੀ ਪਿਓਰ ਝੁੰਗੀ ਆ, ਜਿਹਨੂੰ ਕਹਿ ਦਿੰਦੇ ਆ ਵਾਧੇ ਬੰਦੀ ਗਾਂ। ਠੀਕ ਹੈ ਜੀ, ਲਓ ਜੀ, ਰੇਟ ਬੜਾ ਜਾਇਜ਼ ਵੀਰ ਦਾ ਹੁੰਦਾ ਹੈ। ਵੀਰ ਜੀ, ਫਿਰ ਮੁੱਲ ਕੀ ਕਰਤਾ ਹੁੰਦਾ?
ਸੰਧੂ ਸਾਹਿਬ, ਜਿੰਨੇ ਦੀ ਆਪਾਂ ਦੇ ਹੀ ਦੇਣੀ ਨਾ, ਮੁੱਲ ਉਹ ਹੀ ਕਰਾਂਗੇ।
ਹਾਂ
ਉਹ ਸਿੰਗਾਂ ਵਾਲੀ ਆ, ਜੇ ਸਿੰਗ ਹੋ ਤੁਹਾਨੂੰ ਪਤਾ ਹੀ ਉਤਰਾ ਚਾਲੀ ਹਜ਼ਾਰ ਦੀ ਵੈੜ।
ਹਾਂ, ਜੇ ਨਾ ਸਿੰਗ ਹੁੰਦੇ ਫਿਰ ਚਾਲੀ ਦੀ ਹੱਸ ਕੇ ਹੈਗੀ ਆ।
ਹਾਂਜੀ ਹਾਂਜੀ ਅਠਾਈ ਹਜ਼ਾਰ ਦੀ ਦੇ ਦਾਂਗੇ ਸੰਧੂ ਸਾਹਿਬ।
ਸਿਰਫ ਹੋਰ ਇੱਕ ਹਜ਼ਾਰ ਨਾ ਛੱਡ ਦਈਏ, ਸਤਾਈ ਦੀ ਦੇ ਦਈਏ।
ਹਾਂਜੀ, ਅਠਾਈ ਹਜ਼ਾਰ ਦੀ। ਛੱਡ ਦਿਓ ਜੀ, ਦੇ ਦਿਓ ਜੀ ਸਤਾਈ ਹਜ਼ਾਰ ਦੀ।
ਠੀਕ ਆ। ਲਓ ਭਾਈ ਸੱਜਣੋ, ਸਤਾਈ ਹਜ਼ਾਰ ਦੀ ਫਿਕਸ। ਤੇ ਇਹ ਆ ਗਈ ਜਿਹੜੀ ਜਰਸੀ ਜੀ ਕ੍ਰੋਸ਼ਾਈ ਵਾਲ, ਇਹਦੇ ਥੱਲੇ ਦੁੱਧ ਦੁੱਧ ਕਿੰਨਾ ਹੋਊ ਬੋਲਾ ਫਿਰ ਵੀ ਮਾੜਾ?
ਇਹ ਜੇ ਕੱਲ੍ਹ ਹੀ ਸੂਈ ਹੈ ਸੰਧੂ ਸਾਹਿਬ ਜੀ। ਦੁੱਧ ਜੀ ਇਹਦੇ ਥੱਲੇ ਤੁਸੀਂ ਜਿੱਡਾ ਕੱਦ ਵਜੂਦ ਹੈਗਾ, ਇਹਦੇ ਥੱਲੇ ਚਾਰ ਕਿਲੋ ਦੁੱਧ ਜੋ।
ਠੀਕ ਆ।
ਹਾਂਜੀ, ਦੋ ਟਾਈਮਾਂ ਆਪਦੇ ਤੇ ਪੰਜ ਛੇ ਕਿਲੋ ਦਹੀਂ ਦਊਗੀ ਸਾਂਭੇ ਸਾਂਭੇ।
ਸਾਂਭਿਆ ਕੋਈ ਸੱਤ ਦੇ ਤੇ ਅੱਠ ਦੇ ਤੇ ਇੰਨੇ ਕੁ ਦਾ। ਲਓ ਜੀ, ਚਾਰ ਕਿਲੋ ਦੁੱਧ ਜੇ ਸੱਜਣੋ, ਤੇ ਕੱਲ੍ਹ ਦਾ ਸੂਈ ਹੈ ਜੇ, ਤਾਜ਼ੀ ਸੂਈ ਆ, ਇੰਨਾ ਕੁ ਬੌਲਾ ਗਿਣ ਸਕਦੇ ਜੇ।
ਹਾਂਜੀ
ਕੱਲ੍ਹ ਸੂਈ ਆ, ਪਰਸੋਂ ਸੂਈ, ਬੱਚਾ ਤੇ ਜ਼ਿਆਦਾ ਜਿਵੇਂ ਕੱਲ੍ਹ ਦਾ ਹੀ ਹੁੰਦਾ, ਤੇ ਬਾਕੀ ਹੁਣ ਮਾੜੂ ਜਿਹਾ।
ਹਾਂਜੀ ਹਾਂਜੀ ਨਹੀਂ,
ਲਓ ਜੀ, ਲਓ ਜੀ, ਲਾਇਓ ਵੀਰ ਜੀ, ਲਾਇਓ, ਕਮਾ ਲਿਓ। ਬਾਕੀ ਟਾਈਮ ਦੇ ਹਿਸਾਬ ਨਾਲ ਡੰਗਰ ਪਾਉਂਦਾ ਜੀ, ਇਹ ਜਿਹੜਾ ਹਿਸਾਬ ਲਾ ਲਿਓ, ਕਿਉਂਕਿ ਥਣ ਥੁਣ ਦੇਖ ਸਕਦੇ ਜੀ। ਲਓ ਜੀ, ਲਓ ਜੀ, ਗਾੜੀਆਂ ਵੀ ਥਣ ਵੇਖ ਲਓ ਮੇਰੇ ਵੀਰ, ਕਰ ਲਓ ਚੈੱਕ। ਥਣ ਮੁੱਠੀ ਥਣ ਜਿਹਾ ਏ, ਠੀਕ ਆ। ਤੇ ਚਾਰ ਕੁ ਕਿਲੋ ਦੁੱਧ ਜਿਹੜੀ ਸੱਜਰ ਆ। ਤੇ ਮੁੱਲ ਵੀਰਾਂ ਦਾ ਕੀ ਕਰ ਦੇਣਾ, ਸੱਜਰਾਂ ਵਾਲਾ ਤੇ ਤੋਕੜਾਂ ਵਾਲਾ?
ਇਹਦਾ ਤੋਕੜਾਂ ਵਾਲਾ ਹੀ ਜਾਣ ਦੋ ਜੀ, ਦਸ ਹਜ਼ਾਰ ਦੀ ਦੇ ਦਾਂਗੇ ਲਾਸਟ।
ਜਾਂ ਸਿਰਫ ਦਸ ਹਜ਼ਾਰ ਰੁਪਈਏ ਦੀ।
ਹਾਂਜੀ, ਦਸ ਹਜ਼ਾਰ ਦੀ ਦੇ ਦਾਂਗੇ।
ਲਓ ਬਈ, ਆ ਜਿਹੜਾ ਦਸ ਆ ਦੂਜੇ ਦਿਨ ਹੀ ਬੱਚਾ ਕਰਦਾ ਏ, ਤੇ ਵਾਕਈ ਦੋ ਕੁ ਦਿਨਾਂ ਦੀ ਜਾਪਦੀ ਸੂਈ ਜਿਵੇਂ, ਤੇ ਬੈੜ ਉਂਝ ਸੋਹਣੀ ਆ।
ਹਾਂਜੀ, ਨਹੀਂ, ਦੋ ਦਿਨ ਹੀ ਹੋਏ ਆ ਸੰਧੂ ਸਾਹਿਬ। ਹਾਂਜੀ।
ਤੇ ਆਪਣੀ ਪਿੰਡ ਮਮਹੂਦਪੁਰਾ ਪਹੁੰਚ ਕੇ ਖਰੀਦਦਾਰੀ ਕਰਕੇ ਲੁੱਟ ਲਓ, ਮੇਲਾ ਲੁੱਟਣ ਵਾਲਾ ਜੇ। ਦਸ ਹਜ਼ਾਰ ਤੇ ਉਧਰੋਂ ਇੱਕ ਸਤਾਈ ਹਜ਼ਾਰ ਦੇ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ।